ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਮੌਸਮ ਦੀ ਗੱਲਬਾਤ ਕਰਦੇ ਹਾਂ ਤੇ ਧੁੰਦ ਬਾਰੇ ਜਿਹੜੀ ਨਵੀਂ ਅਪਡੇਟ ਆਈ ਹੈ ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਧੁੰਦ ਦੀਆਂ ਤਸਵੀਰਾਂ ਤੁਸੀਂ ਵੀ ਸਾਨੂੰ ਭੇਜ ਸਕਦੇ ਹੋ ਸਾਡੇ WhatsApp number ਦੇ ਉੱਤੇ ਜਾਂ ਸਾਡੀ Facebook I D ਸਤਿਗੁਰ ਭੰਗੂ ਦੇ ਉੱਤੇ, ਜਾਂ ਤੁਸੀਂ ਸਾਡੇ Instagram page Mosam Punjab T V ਦੇ ਉੱਤੇ ਜਿਹੜੀਆਂ ਤਸਵੀਰਾਂ ਨੇ ਮੌਸਮ ਦੀਆਂ, ਜਿਵੇਂ ਸਵੇਰ ਦੇ ਸਮੇਂ ਧੁੰਦ ਹੁੰਦੀ ਹੈ ਜਾਂ ਹੋਰ ਵੀ ਕਈ ਤਸਵੀਰਾਂ ਜਿਹੜੀਆਂ ਮੌਸਮ ਦੇ ਨਾਲ ਜੁੜੀਆਂ ਨੇ, ਉਹ ਸਾਰੀਆਂ ਭੇਜ ਸਕਦੇ ਹੋ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਤੁਹਾਡੇ ਤੱਕ ਸਮੇਂ ਤੋਂ ਪਹਿਲਾਂ ਜਿਵੇਂ ਵੀ ਜਾਣਕਾਰੀ ਆਊਗੀ ਸਾਰੀ ਪਹਿਲ ਸਾਂਝੀ ਕਰਾਂਗੇ ਜੀ। ਫਿਲਹਾਲ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਆ ਉਹ ਅਜੇ ਸੇਮ ਉਸੇ ਤਰ੍ਹਾਂ ਬਣੀ ਹੋਈ ਹੈ, ਕੋਈ ਜ਼ਿਆਦਾ ਮੀਂਹ ਵਾਲੇ ਹਾਲਾਤ ਨਹੀਂ ਬਣੇ ਹੋਏ। ਮੀਂਹ ਦੇ ਪੱਖੋਂ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੈ, ਪਰ ਤੁਹਾਨੂੰ ਸੈਟਲਾਈਟ ਦੇ ਮੁਤਾਬਕ ਤਸਵੀਰਾਂ ਨੇ ਜਿਹੜੀਆਂ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਾਡੇ ਨਾਲ ਸਾਡੇ ਵੀਰ, ਵੱਡੇ ਵੀਰ ਅਰਜਿੰਦਰ ਸਿੰਘ ਜੀ ਜੁੜ ਚੁੱਕੇ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਰਜਿੰਦਰ ਸਿੰਘ ਜੀ, ਕਿਸ ਤਰ੍ਹਾਂ ਮੌਸਮ ਤੁਹਾਡੇ ਖੇਤਰ ਦਾ, ਤੇ ਜਰੂਰ ਆਪਣਾ ਨਾਮ ਲਿਖ ਕੇ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ ਇੱਕ ਵਾਰੀ ਕਮੈਂਟ ਕਰ ਦਿਓ, ਕਿਉਂਕਿ ਨਾਮ ਵੈਸੇ ਤਾਂ ਮੈਨੂੰ ਯਾਦ ਰਹਿੰਦਾ ਪਰ ਮੈਂ ਦੁਬਾਰਾ ਭੁੱਲ ਜਾਣਾ। ਮੈਂ ਪਹਿਲਾਂ ਵੀ ਤੁਹਾਡੇ ਤੋਂ ਮਾਫੀ ਚਾਹੂੰਗਾ, ਪਹਿਲਾਂ ਵੀ ਕਈ ਵਾਰੀ ਕਿਹਾ ਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਤੇ ਨਾਲ ਜ਼ਰੂਰ ਲਿਖ ਦਿਆ ਕਰੋ ਖੇਤਰ ਦਾ ਨਾਮ, ਤਾਂ ਕਿ ਮੈਂ ਨਾਲ ਦੀ ਨਾਲ ਸੱਜਣਾ ਮਿੱਤਰਾਂ ਨੂੰ ਇਹ ਜਾਣਕਾਰੀ ਜਿਹੜੀ ਬੋਲਦਾ। ਠੀਕ ਹੈ ਜੀ। ਤੇ ਮੈਂ ਤੁਹਾਨੂੰ ਹੁਣ ਜਿਹੜਾ ਭਾਰਤੀ ਮੌਸਮ ਵਿਗਿਆਨ ਦਾ ਅਫੀਸ਼ੀਅਲ ਸਾਈਟ ਆ ਉਸ ਦੇ ਸੈਟਲਾਈਟ ਦੀ ਇੱਕ ਵਾਰੀ ਤਸਵੀਰ ਦਿਖਾ ਦਾਂ। ਬਾਕੀ ਤਾਂ ਮੌਸਮ ਸਾਫ਼ ਤੇ ਖੁਸ਼ਕ ਹੀ ਚੱਲਦਾ ਰਹਿਣਾ ਜੀ ਹਜੇ ਅਠਾਈ ਤਰੀਕ ਤੱਕ ਤਾਂ, ਪਰ ਉਹ ਤੋਂ ਪਹਿਲਾਂ ਇੱਕ ਹਲਕਾ ਜਿਹਾ ਸਿਸਟਮ, ਚਾਹੇ ਉਹ ਛੱਬੀ ਸਤਾਈ ਤਰੀਕ ਦੇ ਵਿੱਚ, ਚਾਹੇ ਉਹ ਪੱਚੀ ਦੇ ਦੇਰ ਸ਼ਾਮ ਤੱਕ ਲੰਘ ਸਕਦਾ, ਪਰ ਉਹਦੇ ਨਾਲ ਮੀਂਹ ਵਾਲੇ ਹਾਲਾਤ ਕੋਈ ਨਹੀਂ ਹੈਗੇ ਜੀ। ਤੇ ਹੁਸ਼ਿਆਰਪੁਰ ਦਾ ਮੌਸਮ ਬਿਲਕੁਲ ਸਾਫ਼ ਹੈ ਜੀ, ਸਾਡੇ ਵੀਰ ਰਜਿੰਦਰ ਸਿੰਘ ਜੀ ਵੱਲੋਂ ਕਮੈਂਟ ਦੇ ਰਾਹੀਂ ਜਾਣਕਾਰੀ ਜਿਹੜੀ ਦੇ ਦਿੱਤੀ ਗਈ ਹੈ। ਧੰਨਵਾਦ ਵੀਰ ਜੀ, ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਇਹ ਚੀਜ਼ ਹੈ ਜਿਹੜੀ ਜੀ ਇੱਕ ਹਲਕੀ ਜਿਹੀ ਸਿਸਟਮ ਜੀ ਲੰਘਦੀ ਹੁੰਦੀ ਹੈ ਤਾਂ ਉਹ ਕੋਈ ਮੀਂਹ ਵਾਲੇ ਹਾਲਾਤ ਨਹੀਂ ਦਿਖਾਊਗੀ, ਉਹ ਸਿਰਫ ਧੁੰਦ ਨੁਮੇ ਜਿਹੇ ਬੱਦਲ ਨੇ ਜਿਹੜੇ ਉਹ ਆਪਾਂ ਨੂੰ ਕੱਲ੍ਹ ਨੂੰ ਵੀ ਲੰਘਦੇ ਹੋਏ ਨਜ਼ਰ ਆ ਸਕਦੇ ਨੇ ਦੇਰ ਸ਼ਾਮ ਨੂੰ, ਤੇ ਚਾਹੇ ਉਹ ਸਤਾਈ ਤਰੀਕ ਨੂੰ ਹੋਣ, ਪਰ ਜਿਹੜਾ ਮੀਂਹ ਵਾਲਾ ਹਾਲਾਤ ਨੇ ਉਹ ਜਾਂ ਬੱਦਲਵਾਈ ਵਾਲੇ ਹਾਲਾਤ ਨੇ ਉਹ ਦੋ ਜਾਂ ਤਿੰਨ ਤਰੀਕ ਤੋਂ ਸ਼ੁਰੂ ਹੋ ਸਕਦਾ ਸਿਸਟਮ ਅੱਠ ਨੌ ਤਰੀਕ ਤੱਕ। ਉਹਦੇ ਵਿੱਚ ਮੀਂਹ ਦਰਮਿਆਨਾ ਵੀ ਰਹਿ ਸਕਦਾ ਤੇ ਹਲਕਾ ਵੀ ਆਪਾਂ ਕਹਿ ਸਕਦੇ ਮੀਂਹ ਪੈ ਸਕਦਾ, ਪਰ ਉਹ ਜਿਉਂ-ਜਿਉਂ ਸਿਸਟਮ ਨੇੜੇ ਲੱਗੂਗਾ ਤਿਉਂ-ਤਿਉਂ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਾਉਂਦੇ ਰਹਾਂਗੇ ਜੀ। ਤੇ ਬਾਕੀ ਦੋਸਤੋ, ਜਿਵੇਂ ਕਿ ਅਸੀਂ ਇਸ ਚੀਜ਼ ਬਾਰੇ ਗੱਲਬਾਤ ਕਰ ਰਹੇ ਸੀ ਕਿ ਧੁੰਦ ਜਿਹੜੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਬਣਨੀ ਸ਼ੁਰੂ ਹੋ ਗਈ, ਤੇ ਹੁਣ ਜਿਹੜੇ ਰਾਹਗੀਰ ਨੇ ਵੀਰ, ਜਿਹੜੇ ਟਰੈਵਲ ਕਰਦੇ ਨੇ, ਉਹ ਇਸ ਚੀਜ਼ ਦੇ ਉੱਤੇ ਜ਼ਰੂਰ ਬ੍ਰੇਕਾਂ ਦੇ ਉੱਤੇ ਪੈਰ ਜਾਂ ਰੇਸ ਜਾਂ ਜਿਹੜੀ ਸਪੀਡ ਹੈ ਉਹਦੇ ਉੱਤੇ ਪੈਰ ਜਿਹੜਾ ਉਹ ਚੱਕ ਲੈਣ, ਥੋੜ੍ਹੀ ਜਿਹੀ ਗਤੀ ਨੂੰ ਸਲੋ ਕਰਨ, ਕਿਉਂਕਿ ਆਪਾਂ ਜਿਹੜਾ ਦੇਖਦੇ ਰਹਿੰਦੇ ਹਾਂ ਅੱਜ ਵੀ ਕਾਫੀ ਖੇਤਰਾਂ ਦੇ ਵਿੱਚ ਜਿਹੜੀ ਸੰਘਣੀ ਧੁੰਦ ਸੀ, ਤਾਂ ਉਸ ਦੇ ਨਾਲ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੀ ਜ਼ਮੀਨੀ ਪੱਧਰ 'ਤੇ ਧੁੰਦ ਕਾਫੀ ਲੰਮੇ ਸਮੇਂ ਲਈ ਦੇਖਣ ਨੂੰ ਮਿਲੀ ਹੈ, ਜਿਵੇਂ ਕਿ ਦੇਰ ਜਾਣੀ ਕਿ ਦੇਰ ਤੱਕ ਨੌ ਦਸ ਵਜੇ ਤੱਕ ਵੀ ਦੇਖਣ ਨੂੰ ਮਿਲੀ ਹੈ। ਕੁਝ ਕੁ ਇਲਾਕਿਆਂ ਦੇ ਵਿੱਚ ਛੇ ਸੱਤ ਵਜੇ ਤੱਕ ਹੀ ਧੁੰਦ ਜਿਹੜੀ ਸਿਮਟ ਗਈ ਸੀ, ਪਰ ਇਸੇ ਤਰ੍ਹਾਂ ਕੱਲ੍ਹ ਨੂੰ ਵੀ ਜਿਹੜੀ ਧੁੰਦ ਆ ਉਹ ਦੇਖਣ ਨੂੰ ਮਿਲੂਗੀ। ਤੇ ਹੁਣ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੇ ਤੁਸੀਂ ਇਸ ਸਮੇਂ ਦੇਖ ਸਕਦੇ ਹੋ ਜੀ, ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਹੈ, ਜਾਣੀ ਕਿ ਉਹਨਾਂ ਦੇ ਜਿਹੜੇ ਸੈਟਲਾਈਟ ਦੀ ਤਸਵੀਰ ਆ ਉਹ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਜੀ। ਜਿਵੇਂ ਕਿ ਇਹ ਤੁਸੀਂ ਦੇਖ ਸਕਦੇ ਹੋ ਉੱਪਰਲੇ ਪਹਾੜੀ ਖੇਤਰਾਂ ਦੇ ਵਿੱਚ ਇਹ ਧੁੰਦ ਦੀਆਂ, ਬਰਫ਼ਬਾਰੀ ਦੀਆਂ ਅਤੇ ਬੱਦਲਵਾਈ ਦੀਆਂ ਤਸਵੀਰਾਂ ਜਿਹੜੀਆਂ ਬਿਲਕੁਲ ਸਾਫ਼ ਦਿਖਾਈ ਦੇ ਰਹੀਆਂ ਨੇ। ਇਹਨਾਂ ਇਲਾਕਿਆਂ ਦੀ ਜਿਹੜੀ ਮੈਦਾਨੀ ਖੇਤਰਾਂ ਵੱਲ ਨੂੰ ਹਵਾ ਆਉਂਦੀ ਹੈ, ਉਸ ਦੇ ਨਾਲ ਇਹਨਾਂ ਖੇਤਰਾਂ ਦੇ ਵਿੱਚ ਸਿਰਫ ਧੁੰਦਨੁਮਾ ਮਾਹੌਲ ਬਣਦਾ, ਪਰ ਹਜੇ ਮੀਂਹ ਵਾਲਾ ਸਿਸਟਮ ਇਹਨਾਂ ਬੱਦਲਾਂ ਦੇ ਵਿੱਚ ਜਾਂ ਇਹਨਾਂ ਸਿਸਟਮਾਂ ਦੇ ਵਿੱਚ ਕੁਝ ਨਹੀਂ ਹੈਗਾ। ਠੀਕ ਆ ਜੀ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਜ਼ਰੂਰ ਪੈਣੀ ਸ਼ੁਰੂ ਹੋ ਚੁੱਕੀ ਹੈ ਉੱਪਰਲੇ ਖੇਤਰ ਵਿੱਚ, ਜਿਹੜੇ ਹਿਮਾਚਲ ਦੇ ਹੇਠਲੇ ਹਿੱਸੇ ਨੇ, ਮੈਦਾਨੀ ਖੇਤਰਾਂ ਦੇ ਨਾਲ ਲੱਗਦੇ ਇਲਾਕੇ ਨੇ, ਜਾਂ ਜੰਮੂ ਦੇ ਹੇਠਲੇ ਹਿੱਸੇ ਨੇ, ਜਿਹੜੇ ਪੰਜਾਬ ਦੇ ਨਾਲ ਲੱਗਦੇ ਖੇਤਰ ਨੇ, ਇਹਨਾਂ ਦੇ ਵਿੱਚ ਹਜੇ ਮੌਸਮ ਜਿਹੜਾ ਠੀਕ ਠਾਕ ਹੀ ਹੈ, ਸਿਰਫ ਇੱਥੇ ਵੀ ਧੁੰਦਨੁਮਾ ਮਾਹੌਲ ਹੀ ਬਣਦਾ। ਅਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਧੁੰਦਨੁਮਾ ਮਾਹੌਲ ਦੇਖਣ ਨੂੰ ਮਿਲੂਗਾ ਅੱਧੀ ਰਾਤ ਤੋਂ ਬਾਅਦ, ਅਤੇ ਕੱਲ੍ਹ ਨੂੰ ਵੀ, ਯਾਨੀ ਕਿ ਅੱਜ ਜਿਹੜੀ ਰਾਤ ਆਊਗੀ ਅੱਧੀ ਰਾਤ ਤੋਂ ਬਾਅਦ ਜਿਹੜਾ ਇਹ ਸਿਸਟਮ ਧੁੰਦਨੁਮਾ ਮਾਹੌਲ ਦੇਖਣ ਨੂੰ ਮਿਲੂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਅਤੇ ਰਾਜਸਥਾਨ ਦੇ ਕਈ ਖੇਤਰਾਂ ਦੇ ਵਿੱਚ। ਅਤੇ ਇਸ ਦੇ ਦੇ ਨਾਲ ਹੀ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਵੱਖ-ਵੱਖ ਯੂਪੀ ਐਮਪੀ ਵਾਲੇ ਖੇਤਰਾਂ ਦੇ ਵਿੱਚ ਵੀ ਧੁੰਦ ਦੇ ਜਿਹੜੇ ਥੋੜ੍ਹੇ ਥੋੜ੍ਹੇ ਸਿਸਟਮ ਜੇ ਨੇ ਉਹ ਬਣਦੇ ਹੋਏ ਨਜ਼ਰ ਆਉਣਗੇ, ਧੁੰਦ ਕਿਤੇ ਕਿਤੇ ਦੇਖਣ ਨੂੰ ਮਿਲੂਗੀ ਜੀ। ਅਤੇ ਬਾਕੀ ਜਿਹੜਾ ਇੱਕ ਹੇਠਲੇ ਹਿੱਸਿਆਂ ਦੇ ਵਿੱਚ ਬੱਦਲਵਾਈ ਸਿਸਟਮ, ਜਿਵੇਂ ਕਿ ਆਪਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਨੋਟ ਜਿਹੜਾ ਭਾਰਤੀ ਮੌਸਮ ਵਿਗਿਆਨ ਵੱਲੋਂ ਰਿਲੀਜ਼ ਕੀਤਾ ਗਿਆ ਸੀ ਉਸ ਦੇ ਵਿੱਚ ਦੇਖਿਆ ਸੀ, ਤਾਂ ਜਿਹੜੇ ਭਾਰਤ ਦੇ ਨਕਸ਼ੇ ਦੇ ਹੇਠਲੇ ਹਿੱਸੇ ਨੇ ਤਾਂ ਇਹਨਾਂ ਦੇ ਵਿੱਚ ਇਹ ਮੀਂਹ ਵਾਲਾ ਸਿਸਟਮ ਐਕਟਿਵ ਹੋਇਆ ਵਾ, ਤਾਂ ਇਹਦੀ ਜਿਹੜੀ ਹਵਾ ਦੀ ਧੱਕ ਆ, ਯਾਨੀ ਕਿ ਇੱਥੋਂ ਜਿਹੜੇ ਘੱਟ ਦਬਾਅ ਦੇ ਸਿਸਟਮ ਬਣਨਗੇ ਤਾਂ ਉਹ ਹਵਾ ਨੂੰ ਜਿਹੜੇ ਇਹਨਾਂ ਸਿਸਟਮਾਂ ਨੂੰ ਉੱਪਰ ਵੱਲ ਨੂੰ ਧੱਕਣਗੇ, ਅਤੇ ਇੱਥੇ ਤੱਕ ਇਹਨਾਂ ਦੇ ਜਿਹੜੇ ਪੂਰਬੀ ਹਵਾਵਾਂ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਸਿਸਟਮਾਂ ਦੇ ਨਾਲ ਥੋੜ੍ਹੀਆਂ ਬਹੁਤ ਜ਼ਰੂਰ ਦੇਖਣ ਨੂੰ ਮਿਲਣਗੀਆਂ। ਰਾਜਸਥਾਨ, ਹਰਿਆਣਾ, ਪੰਜਾਬ ਦੇ ਇਹਨਾਂ ਇਲਾਕਿਆਂ ਵੱਲ ਨੂੰ ਇਹ ਸਿਸਟਮ ਜ਼ਰੂਰ ਲੰਘਦੇ ਹੋਏ ਨਜ਼ਰ ਆਉਣਗੇ। ਠੀਕ ਆ ਜੀ। ਇਹ ਸਿਸਟਮ ਸਤਾਈ ਅਠਾਈ ਤਰੀਕ ਦੇ ਨੇੜੇ ਤੇੜੇ ਵੀ ਲੰਘਦੇ ਜਾ ਸਕਦੇ ਨੇ, ਬੱਦਲਵਾਈ ਦਿਖਾ ਸਕਦੇ ਨੇ, ਪਰ ਮੀਂਹ ਵਾਲੇ ਹਾਲਾਤ ਇਹਨਾਂ ਸਿਸਟਮਾਂ ਦੇ ਵਿੱਚ ਨਹੀਂ ਹੈਗੇ, ਕਿਉਂਕਿ ਸਰਦ ਰੁੱਤ ਦੇ ਵਿੱਚ ਉੱਪਰਲੇ ਹਿੱਸਿਆਂ ਦੇ ਵਿੱਚੋਂ ਜਿਹੜੇ ਮੀਂਹ ਵਾਲੇ ਸਿਸਟਮ ਬਣ ਕੇ ਹੇਠਾਂ ਵੱਲ ਨੂੰ ਆਉਂਦੇ ਨੇ। ਅਤੇ ਉਸ ਤੋਂ ਬਾਅਦ ਧੁੰਦ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ ਕਿ ਜਿਹੜੀ ਧੁੰਦ ਦੀ ਤਸਵੀਰ ਆ ਉਹ ਸਵੇਰ ਦੇ ਸਮੇਂ ਕਿੱਥੇ ਤੱਕ ਬਣ ਸਕਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਇਸ ਸਿਸਟਮ ਦੇ ਵਿੱਚ ਦਿਨ ਦਾ ਤਾਂ ਜਿਹੜਾ ਮੌਸਮ ਦੇਖ ਸਕਦੇ ਹੋ, ਅੱਜ ਦਿਨ ਦਾ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲਿਆ। ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਇਹ ਸਾਰੇ ਇਲਾਕੇ ਤੁਸੀਂ ਦੇਖ ਸਕਦੇ ਹੋ, ਯੂਪੀ ਐਮਪੀ ਵਾਲੀ ਸਾਈਡ ਆ ਉੱਪਰਲੇ ਹਿੱਸਿਆਂ ਦੇ ਵਿੱਚ ਜ਼ਰੂਰ ਬਰਫ਼ਬਾਰੀ ਬਣੀ ਹੋਈ ਆ। ਦੇਖੋ, ਹਿਮਾਚਲ ਦੇ ਉੱਪਰਲੇ ਖੇਤਰ ਜੀ, ਇਹਨਾਂ ਦੇ ਵਿੱਚ ਬੱਦਲਵਾਈ ਜ਼ਰੂਰ ਬਣੀ ਹੋਈ ਹੈ। ਤੇ ਇੱਧਰ ਲਦਾਖ ਵਾਲੀ ਸਾਈਡ, ਯਾਨੀ ਕਿ ਇਹ ਉੱਪਰਲੇ ਹਿੱਸੇ ਨੇ, ਜੰਮੂ ਦੇ ਉੱਪਰਲੇ ਖੇਤਰ ਨੇ, ਇਹਨਾਂ ਦੇ ਵਿੱਚ ਵੀ ਜਿਹੜੀ ਬੱਦਲਵਾਈ ਬਣੀ ਹੋਈ ਹੈ ਤੇ ਚਾਹੇ ਬਰਫ਼ਬਾਰੀ ਹੈ ਜੀ, ਇਹ ਸਾਰਾ ਮਿਕਸ ਸਿਸਟਮ ਚੱਲ ਰਿਹਾ। ਠੀਕ ਹੈ ਜੀ। ਉਸ ਤੋਂ ਬਾਅਦ ਆ ਧੁੰਦ ਦੀ ਤਸਵੀਰ ਹੇਠਲੇ ਮੈਦਾਨੀ ਖੇਤਰਾਂ ਦੇ ਵਿੱਚ ਦੇਖ ਸਕਦੇ ਹੋ ਚੱਲਦੀ ਹੋਈ ਨਜ਼ਰ ਆ ਰਹੀ ਹੈ, ਯਾਨੀ ਕਿ ਇਹ ਇੱਧਰੋਂ ਸ਼ੁਰੂ ਹੋ ਕੇ ਹੌਲੀ ਹੌਲੀ ਅੱਗੇ ਵੱਲ ਨੂੰ ਵੱਧ ਰਹੀ ਹੈ। ਤੇ ਜਿਹੜੀ ਨੀਲੇ ਰੰਗ ਦੀ ਤਸਵੀਰ ਹੈ ਜੀ, ਇਹ ਧੁੰਦ ਦੀ ਤਸਵੀਰ ਰਾਜਸਥਾਨ, ਪੰਜਾਬ, ਹਰਿਆਣਾ ਤੇ ਦਿੱਲੀ ਵਾਲੀ ਸਾਈਡ ਤੋਂ ਇਸ ਤਰ੍ਹਾਂ, ਲਹਿੰਦੇ ਵਾਲੀ ਸਾਈਡ ਤੋਂ ਇਸ ਤਰ੍ਹਾਂ ਮੂਵ ਕਰਦੀ ਹੈ। ਤੇ ਹੌਲੀ ਹੌਲੀ ਧੁੰਦ ਦਾ ਜਿਹੜਾ ਸਿਸਟਮ ਆ ਉਹ ਸ਼ੁਰੂ ਹੋ ਚੁੱਕਿਆ ਜੀ। ਚਾਹੇ ਅੱਜ ਤੋਂ ਲਾ ਲਈਏ ਆਪਾਂ, ਜਿਵੇਂ ਕਿ ਅੱਜ ਦਾ ਦਿਨ ਜਿਹੜਾ ਲੰਘ ਚੁੱਕਿਆ, ਅੱਜ ਸਵੇਰੇ ਵੀ ਦੇਖਣ ਨੂੰ ਮਿਲੀ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਧੁੰਦ ਜਿਹੜੀ ਦੇਖਣ ਨੂੰ ਮਿਲੂਗੀ। ਪਰ ਅਸੀਂ ਇੱਕ ਚੀਜ਼ ਤੁਹਾਨੂੰ ਕਲੀਅਰ ਕਰ ਦਈਏ ਕਿ ਜਿਹੜੇ ਪੰਜ ਛੇ ਦਿਨ ਨੇ, ਇਹਨਾਂ ਦੇ ਵਿੱਚ ਜ਼ਿਆਦਾ ਪੂਰੇ ਦਿਨ ਦੇ ਲਈ ਇਹ ਧੁੰਦ ਨਹੀਂ ਹੋਊਗੀ, ਜਿਵੇਂ ਕਿ ਸਾਰਾ ਦਿਨ ਧੁੰਦ ਨਹੀਂ ਹੋਊਗੀ। ਸਿਰਫ ਧੁੰਦ ਆ ਜਿਹੜੀ ਉਹ ਕਹਿ ਸਕਦੇ ਹਾਂ ਨੌ ਦਸ ਵਜੇ ਤੱਕ ਹੀ ਰਹੂਗੀ ਤੇ ਉਸ ਤੋਂ ਬਾਅਦ ਮੱਧਮ ਜਿਹੀ ਜਿਹੜੀ ਧੁੱਪ ਉਹ ਦੇਖਣ ਨੂੰ ਮਿਲਿਆ ਕਰੂਗੀ। ਦੇਰ ਸ਼ਾਮ ਨੂੰ ਫਿਰ ਤੋਂ ਧੁਆਖਲਾ ਜਿਹਾ ਮੌਸਮ ਬਣਿਆ ਕਰੂਗਾ ਤੇ ਉਹਦੇ ਨਾਲ ਰਾਤ ਨੂੰ ਜਿਹੜਾ ਤਾਪਮਾਨ ਉਹ ਡਾਊਨ ਆਇਆ ਕਰੂਗਾ ਜੀ ਤੇ ਠੰਡ ਦੇ ਵਿੱਚ ਹੋਰ ਵਾਧਾ ਹੋਊਗਾ। ਅੱਧੀ ਰਾਤ ਤੋਂ ਬਾਅਦ ਧੁੰਦ ਜਿਹੜੀ ਉਹ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗੀ। ਕਾਰਨ ਦੋ ਤਿੰਨ ਨੇ ਜੀ। ਇੱਕ ਤਾਂ ਪਹਾੜੀ ਖੇਤਰਾਂ ਵਿੱਚ ਬਰਫ਼ਬਾਰੀ ਵਾਲਾ ਸਿਸਟਮ, ਹੌਲੀ ਹੌਲੀ ਜਿਹੜੀ ਬਰਫ਼ ਭਾਫ ਦੇ ਨੁਮਾ ਮਾਹੌਲ ਜਿਹੜਾ ਹਵਾ ਦੇ ਵਿੱਚ ਆ ਰਿਹਾ, ਉਹ ਨਮੀ ਆ ਰਹੀ ਹੈ ਜੀ। ਤੇ ਦੂਜਾ ਜਿਹੜਾ ਖੇਤਾਂ ਨੂੰ ਪਾਣੀ ਲੱਗਣਾ ਸ਼ੁਰੂ ਹੋ ਚੁੱਕਿਆ ਹੈ, ਤਾਂ ਉਹ ਖੇਤਾਂ ਦੇ ਪਾਣੀ ਦਾ ਜਿਹੜਾ ਜੋ ਸਿਸਟਮ ਹੈ ਭਾਫ ਦੇ ਰੂਪ ਦੇ ਵਿੱਚ ਉੱਪਰ ਉੱਠਦਾ, ਤਾਂ ਉਹ ਤਾਪਮਾਨ ਘਟਣ ਦੇ ਕਾਰਨ, ਰਾਤ ਨੂੰ ਠੰਡਕ ਹੋਣ ਦੇ ਕਾਰਨ ਉਹ ਮੈਦਾਨੀ ਖੇਤਰਾਂ ਹੇਠਲੇ ਸਤ੍ਹਾ ਦੇ ਉੱਤੇ ਆ ਜਾਂਦਾ ਧਰਤੀ ਦੀ ਤੇ ਉਹਦੇ ਨਾਲ ਧੁੰਦਨੁਮਾ ਮਾਹੌਲ ਜਿਹੜਾ ਸੰਘਣੀ ਧੁੰਦ ਆ ਉਹ ਦੇਖਣੀ ਸ਼ੁਰੂ ਆਪਾਂ ਨੂੰ ਦੇਖਣੀ ਮਿਲਣੀ ਸ਼ੁਰੂ ਹੋ ਗਈ ਹੈ ਜੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜਿਹੜਾ ਇੱਕ ਸਿਸਟਮ ਆ ਰਿਹਾ ਦੋ ਤਿੰਨ ਚਾਰ ਪੰਜ ਤਰੀਕ ਦੇ ਨੇੜੇ ਤੇੜੇ, ਉਸ ਸਿਸਟਮ ਤੋਂ ਬਾਅਦ ਉਸ ਸਿਸਟਮ ਤੋਂ ਬਾਅਦ ਜਿਹੜਾ ਧੁੰਦ ਆ ਉਹ ਹੋ ਸਕਦਾ ਪੂਰੇ ਦਿਨ ਦੇ ਵਿੱਚ ਨਾ ਉਤਰਿਆ ਕਰੇ, ਪੂਰੇ ਦਿਨ ਦੇ ਵਿੱਚ ਧੁੰਦ ਜਿਹੜੀ ਉਹ ਬਣਨੀ ਸ਼ੁਰੂ ਹੋ ਜਾ ਕਰੇ। ਉਹ ਜਿਉਂ-ਜਿਉਂ ਸਿਸਟਮ ਨੇੜੇ ਲੱਗੂਗਾ, ਕਿੰਨਾ ਕੁ ਉਹ ਸਟਰੋਂਗ ਰਹਿੰਦਾ, ਕਿੰਨਾ ਕੁ ਮੀਂਹ ਦੀਆਂ ਕਾਰਵਾਈਆਂ ਕਰਦਾ, ਤਾਂ ਉਸ ਸਿਸਟਮ ਦੇ ਆਧਾਰ ਤੇ ਆਪਾਂ ਜਿਹੜੀ ਅੱਗੇ ਆਉਣ ਵਾਲੇ ਦਿਨਾਂ ਦੀ ਗੱਲਬਾਤ ਕਰਿਆ ਕਰਾਂਗੇ। ਗੱਲਬਾਤ ਹਰ ਰੋਜ਼ ਕਰਾਂਗੇ ਜੀ, ਲਾਈਵ ਹੋਵਾਂਗੇ। ਜਿੰਨਾ ਜੋ ਅਪਡੇਟ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਤੋਂ ਜਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਦਿਖਾਈ ਦਿੰਦੀ ਆ ਜਾਂ ਆਪਾਂ ਨੂੰ ਪਤਾ ਲੱਗਦੀ ਆ, ਉਹ ਅਸੀਂ ਤੁਹਾਡੇ ਤੱਕ ਪਹੁੰਚਾਉਣੇ ਆ, ਅਸੀਂ ਬੋਲ ਕੇ ਦੱਸਦੇ ਹਾਂ ਜੀ। ਤੁਸੀਂ ਖੁਦ ਵੀ ਉਹਨਾਂ ਸੈਟਲਾਈਟਾਂ ਨੂੰ ਜਾ ਕੇ ਖੋਲ੍ਹ ਕੇ ਗੂਗਲ ਦੇ ਉੱਤੇ ਜਾ ਕੇ ਸਰਚ ਕਰਕੇ ਦੇਖ ਸਕਦੇ ਹੋ ਜੀ ਕਿ ਮੌਸਮ ਦੇ ਵਿੱਚ ਕੀ ਕਰਵਟ ਆ ਸਕਦੀ ਹੈ, ਕਿੰਨਾ ਕੁ ਮੌਸਮ ਧੁੰਦ ਵਾਲਾ ਬਣ ਸਕਦਾ, ਕਿੰਨੇ ਕੁ ਹਾਲਾਤ ਸਿਸਟਮ ਦੇ ਵਿੱਚ ਮੀਂਹ ਦੇ ਬਣ ਸਕਦੇ ਨੇ। ਇਹ ਸਾਰੀ ਅਪਡੇਟ ਤੁਸੀਂ ਖੁਦ ਵੀ ਜਾ ਕੇ ਆਪ ਉਸ ਜੋ ਗੂਗਲ ਦੇ ਉੱਤੇ ਸਰਚ ਮਾਰ ਕੇ ਦੇਖ ਸਕਦੇ ਹੋ। ਤਾਂ ਜਿੰਨੇ ਸੱਜਣ ਮਿੱਤਰ ਮੇਰੇ ਨਾਲ ਜੁੜੇ, ਸਾਰਿਆਂ ਦਾ ਧੰਨਵਾਦ। ਤੇ ਸਾਡੇ ਨਾਲ ਰਜਿੰਦਰ ਬਾਈ ਜੀ ਹੁਸ਼ਿਆਰਪੁਰ ਤੋਂ ਜੁੜੇ, ਜਿਨ੍ਹਾਂ ਨੇ ਦੱਸਿਆ ਕਿ ਉੱਥੇ ਮੌਸਮ ਬਿਲਕੁਲ ਸਾਫ਼ ਆ ਤੇ ਹੋਰ ਖੇਤਰਾਂ ਦੇ ਵਿੱਚ ਵੀ ਮੌਸਮ ਬਿਲਕੁਲ ਸਾਫ਼ ਆ ਜੀ, ਪਰ ਮੌਸਮ ਦੇ ਵਿੱਚ ਜਿਹੜੀ ਧੁੰਦ ਦੀ ਤਬਦੀਲੀ ਆ ਉਹ ਜ਼ਰੂਰ ਆਈ ਹੋਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਵੇਰ ਦੇ ਸਮੇਂ ਜੋ ਵੀ ਅਪਡੇਟ ਆਊਗੀ, ਕੱਲ੍ਹ ਨੂੰ ਸਵੇਰ ਦੇ ਸਮੇਂ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦੇਵਾਂਗੇ। ਤੇ ਰਾਹਗੀਰ ਜ਼ਰੂਰ ਧਿਆਨ ਨਾਲ ਜਿਹੜਾ ਆਪਣਾ ਟਰੈਵਲ ਹੈ ਜੀ ਉਹ ਕਰਨ, ਕਿਉਂਕਿ ਹੁਣ ਧੁੰਦ ਨੇ ਜਿਹੜਾ ਜ਼ੋਰ ਫੜਨਾ ਸ਼ੁਰੂ ਕਰ ਦੇਣਾ। ਇੰਨੀ ਕੁ ਅਪਡੇਟ ਆ ਜੀ, ਤੇ ਮਿਲਦੇ ਹਾਂ ਨਵੀਂ ਅਪਡੇਟ ਦੇ ਵਿੱਚ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।